ਫੈਂਸੀ ਆਈਟਮਾਂ ਦੇ ਵਿੱਚ ਇੱਕ ਹੋਰ ਵੀਡੀਓ ਲੈ ਕੇ ਆ ਚੁੱਕੇ ਹਾਂ ਜੀ। ਬੜੀ ਵਧੀਆ ਡਿਜ਼ਾਈਨਿੰਗ ਲੈ ਕੇ ਆ ਚੁੱਕੇ ਹਾਂ ਜੀ। ਰੇਂਜ ਪਹਿਲਾਂ ਦੀ ਤਰ੍ਹਾਂ ਉਸ ਤੋਂ ਪਹਿਲਾਂ ਤੋਂ ਵੀ ਜ਼ਿਆਦਾ ਘਟਾ ਕੇ। ਜ਼ਿਆਦਾ ਗੱਲਾਂ ਨਾ ਕਰਦੇ, ਵੈਰਾਈਟੀ ਚੈੱਕ ਕਰੋ ਜੀ। ਪਹਿਲਾਂ ਇੱਕ ਦੋ ਆਰਟੀਕਲ, ਸੁਪਰ ਪਾਸ ਆਰਟੀਕਲ ਆ ਰਿਹਾ ਜੀ ਔਰ ਪਿਓਰ ਡਿਜੀਟਲ ਪ੍ਰਿੰਟ ਦੇ ਉੱਤੇ ਵਰਕ ਦੀ ਸਫਾਈ ਚੈੱਕ ਕਰੋ ਜੀ। ਇਹ ਸਾਰਾ ਥ੍ਰੈਡ ਦਾ ਵਰਕ ਹੈ ਜੀ, ਕੋਈ ਲੈਸ ਨਹੀਂ ਲੱਗੀ ਹੋਈ, ਕੋਈ ਕੁਛ ਨਹੀਂ। ਪਿਓਰ ਥ੍ਰੈਡ ਦੇ ਵਰਕ ਦੇ ਨਾਲ, ਪੂਰੀ ਕੁਆਂਟੀਟੀ ਦੇ ਨਾਲ, ਪੂਰੀ ਵਧੀਆ ਬਾਟਮ ਦੇ ਵਰਕ ਦੇ ਨਾਲ ਔਰ ਜਿਵੇਂ ਐਜ਼ it is, ਜਿਵੇਂ ਫੋਟੋ ਦੇ ਵਿੱਚ, ਜਿਵੇਂ ਸੈਲੀਬ੍ਰਿਟੀ ਸੂਟ ਹੈ, ਉਸੇ ਤਰ੍ਹਾਂ ਪੀਸ, ਨਾਲ ਸ਼ਿਫੋਨ ਦਾ ਦੁਪੱਟਾ। ਕੁਆਲਿਟੀ ਓਰੀਜਨਲ ਹੈ ਜੀ, ਐਸੀ ਦੀ full guarantee, original quality, original base ਤੇ ਡਿਜ਼ਾਈਨ ਵੀ ਓਰੀਜਨਲ ਹੈ, ਕਢਾਈ ਦੀ ਪੂਰੀ ਸਫਾਈ ਹੈ। ਔਰ ਜਿਹੜਾ ਬਾਰਾਂ ਪਚਾਨਵੇਂ, ਗਿਆਰਾਂ ਪਚਾਨਵੇਂ ਓਰੀਜਨਲ ਕਰ ਕਰਕੇ ਵੇਚਦੇ ਆ ਜੀ, ਉਹਨਾਂ ਦੀ ਸਭ ਤੇ ਰੋਕ ਲੱਗ ਜਾਣੀ ਹੈ, ਕਿਉਂਕਿ ਸਾਡਾ ਰੇਟ ਨਿਕਲਿਆ ਜੀ, Sardar Collection Abohar ਕਰਨੈਲ ਦੀ ਹੱਟੀ ਦਾ ਜੋ ਰੇਟ ਨਿਕਲਿਆ ਜੀ, ਉਹ ਨਿਕਲਿਆ ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ ਜੀ। ਪੂਰਾ ਵਧੀਆ ਫੈਂਸੀ ਸੂਟ, ਲੁੱਕ ਚੈੱਕ ਕਰੋ ਜੀ ਪੂਰੇ ਆਰਟੀਕਲ ਦੀ। ਪੂਰਾ ਵਧੀਆ ਆਰਟੀਕਲ, ਸਵਾ ਪੰਜ ਮੀਟਰ ਕਪੜਾ, ਪੂਰੀ ਕੱਟ ਦੇ ਨਾਲ, ਪੂਰਾ ਵਧੀਆ ਥ੍ਰੈਡ ਦੇ ਵਰਕ ਦੇ ਨਾਲ, ਢਾਈ ਮੀਟਰ ਦੁਪੱਟਾ ਆਊਗਾ, ਪੂਰੀ ਹਿੱਟ ਬਟਾ ਹਿੱਟ ਕੁਆਲਿਟੀ ਆਏਗੀ ਜੀ, ਪੂਰਾ ਸੌਫਟ ਦੁਪੱਟਾ ਔਰ ਰੇਂਜ ਹੈ ਜੀ ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ ਜੀ। ਕੁਆਂਟੀਟੀ ਜਿੰਨੀ ਕਹੋ ਜੀ, ਕੋਈ ਦੋ ਚਾਰ ਮੁੱਠੇ ਰੱਖ ਕੇ ਨਹੀਂ ਵੀਡੀਓ ਬਣਾ ਰਹੇ, ਮਤਲਬ ਪੂਰੀ ਕੁਆਂਟੀਟੀ ਮਿਲੇਗੀ ਜੀ, ਜਿੰਨੀ ਤੁਸੀਂ ਕਹੋਗੇ ਉਨੀ। ਫੁੱਲ ਬਟਾ ਫੁੱਲ ਰੇਂਜ ਛੇ ਸੌ ਪਚੱਤਰ ਰੁਪਏ ਜੀ। ਫਿਰ ਇੱਕ ਵਾਰੀ ਪਿਕ ਚੈੱਕ ਕਰ ਲਓ। ਕੁਆਲਿਟੀ ਦੀ ਫੁੱਲ ਗਾਰੰਟੀ ਹੈ ਜੀ, ਚੀਜ਼ ਦੀ ਫੁੱਲ ਗਾਰੰਟੀ ਹੈ ਜੀ। ਸੁਪਰ ਡੂਪਰ ਪਾਸ ਹਿੱਟ ਹੈ ਔਰ ਕੁਆਂਟੀਟੀ ਫਿਰ ਕਿੰਨੇ ਆ, ਚਾਹੇ ਦੋ ਪੀਸ ਲੈ ਲਓ, ਚਾਹੇ ਇੱਕ ਲਓ, ਚਾਹੇ ਸੌ ਲਓ, ਚਾਹੇ ਦੋ ਸੌ ਲਓ, ਜਿੰਨੀ ਕੁਆਂਟੀਟੀ ਕਹੋਗੇ ਉਨੀ ਕੁਆਂਟੀਟੀ ਦਵਾਂਗੇ ਜੀ। ਜਿੰਨੀਆਂ ਮੇਰੇ ਭੈਣਾਂ ਜਿੰਨੀਆਂ ਕਹਿੰਦੇ ਸੀ ਇੱਕ ਦੋ ਸੂਟ ਨਹੀਂ ਦਿੰਦੇ, ਇੱਕ ਦੋ ਸੂਟ ਵੀ ਦਵਾਂਗੇ ਜੀ। ਇਸ ਮਹੀਨਾ ਵਿੱਚ ਖੁੱਲੀ ਛੂਟ ਹੈ ਜੀ ਤੁਹਾਨੂੰ, ਜਿਵੇਂ ਮਰਜ਼ੀ ਪਰਚੇਜ਼ ਕਰੋ। ਰੇਟ ਰਹਿਣਾ ਜੀ ਛੇ ਸੌ ਪਚੱਤਰ ਰੁਪਏ ਸਿਰਫ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਿਆ ਜੀ। ਡਿਜ਼ਾਈਨਿੰਗ ਚੈੱਕ ਕਰੀ ਚੱਲੋ ਜੀ, ਇੱਕ ਤੋਂ ਇੱਕ ਵੱਧ ਚੜ੍ਹ ਕੇ ਡਿਜ਼ਾਈਨ। ਚਲੋ ਇਸ ਗੱਲ ਦੇ ਅੱਜ ਦੀ ਵੀਡੀਓ ਦੇ ਵਿੱਚ ਸਾਰੇ ਡਿਜ਼ਾਈਨ ਤੁਹਾਨੂੰ ਛੇ ਸੌ ਪਚੱਤਰ ਲਈ ਦਿਖਾਵਾਂਗੇ, ਚਾਹੇ ਸਾਢੇ ਅੱਠ ਸੌ ਵਾਲਾ ਸੀ, ਚਾਹੇ ਸਾਢੇ ਨੌ ਸੌ ਵਾਲਾ ਸੀ। ਅੱਜ ਦੀ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ, ਜਿੰਨੇ ਡਿਜ਼ਾਈਨ ਧਮਾਕੇਦਾਰ ਦਿਖਾਵਾਂਗੇ, ਸਭ ਦਾ ਰੇਟ ਛੇ ਸੌ ਪਚੱਤਰ ਰੁਪਏ ਕਰਤਾ ਜੀ। ਆਹ ਦੇਖੋ ਜੀ ਨੈਕਸਟ ਆਰਟੀਕਲ, ਪੂਰੀ ਹਿੱਟ ਬਟਾ ਹਿੱਟ ਡਿਜ਼ਾਈਨਿੰਗ ਦੇ ਨਾਲ, ਪੂਰਾ ਵਧੀਆ ਥ੍ਰੈਡ ਦਾ ਵਰਕ ਜੀ। ਵਰਕ ਪੂਰਾ ਵਧੀਆ, ਜਿਵੇਂ ਕਿ ਇਸ ਟਾਈਮ ਟ੍ਰੈਂਡ ਦੇ ਵਿੱਚ ਡਿਜ਼ਾਈਨ ਹੈ ਜੀ, ਜਿਹੜੇ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਸੇਲ ਹੋ ਰਿਹਾ, ਸਭ ਤੋਂ ਜ਼ਿਆਦਾ ਵਿਕ ਰਿਹਾ। ਪੂਰੀਆਂ ਸਫਾਈਆਂ, ਨਾ ਕੋਈ ਸੀ ਪ੍ਰਿੰਟ ਦੇ ਵਿੱਚ ਕਪੜਾ ਘਟਾਇਆ, ਨਾ ਕੋਈ ਵਰਕ ਘਟਾਇਆ, ਘਟਾਇਆ ਤਾਂ ਸਿਰਫ ਰੇਟ ਘਟਾਇਆ। ਪੂਰੀ ਵਧੀਆ ਆਈਟਮ ਦੇ ਵਿੱਚ ਪੂਰੇ ਵਧੀਆ ਦੁਪੱਟੇ ਦੀ ਕੁਆਲਿਟੀ, ਟਾਈ ਐਂਡ ਡਾਈ ਦੇ ਵਿੱਚ ਫੋਰ ਸਾਈਡ ਲੈਸ ਆਣੀ ਹੈ ਜੀ। ਕੁਆਂਟੀਟੀ ਇਹਦੀ ਵੀ ਪੂਰੀ ਜਿੰਨੀ ਕਹੋਗੇ ਮਿਲ ਜੂਗੀ। ਰੇਂਜ ਸਿਰਫ ਦੇਣਾ ਛੇ ਸੌ ਪਚੱਤਰ ਰੁਪਏ ਦੇ ਵਿੱਚ ਜੀ। ਆਰਟੀਕਲ ਇੱਕ ਤੋਂ ਇੱਕ ਵੱਧ ਚੜ੍ਹ ਕੇ ਡਿਜ਼ਾਈਨ ਦੇਣਾ ਜੀ, ਇੱਕ ਤੋਂ ਇੱਕ ਵੱਧ ਚੜ੍ਹ ਕੇ ਡਿਜ਼ਾਈਨ, ਸਭ ਦੀ ਕੁਆਂਟੀਟੀ ਮਿਲਣੀ ਹੈ ਜੀ। ਡਿਜ਼ਾਈਨ ਚੈੱਕ ਕਰੀ ਚੱਲੋ ਜੀ ਬਸ ਫਟਾਫਟ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਚੈਨਲ ਨੂੰ ਫੋਲੋ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨਵੀਆਂ ਨਵੀਆਂ ਡਿਜ਼ਾਈਨਿੰਗਾਂ, ਨਵੇਂ ਨਵੀਆਂ ਕੁਆਲਿਟੀਆਂ, ਰੇਟ ਰੋਜ਼ ਘੱਟ ਤੋਂ ਘੱਟ, ਰੋਜ਼ ਘਟਾ ਘੱਟ ਤੋਂ ਘੱਟ ਜੀ। ਚੈੱਕ ਕਰੀ ਚੱਲੋ ਜੀ ਆਈਟਮਾਂ ਪੂਰੀਆਂ ਸੁਪਰ ਪਾਸ।
ਮਤਲਬ ਇੱਕ ਮਹੀਨਾ ਹੋ ਗਿਆ ਲਗਾਤਾਰ ਵੀਡੀਓ ਪਾਉਂਦੇ ਨੂੰ, ਹਰੇਕ ਵੀਡੀਓ 'ਚ ਅਲੱਗ ਆਈਟਮ ਦਿਖੇਗੀ, ਹਰੇਕ ਵੀਡੀਓ 'ਚ ਘੱਟ ਤੋਂ ਘੱਟ ਰੇਟ ਦਿਖਣਗੇ ਜੀ। ਹੁਣ ਆਰਟੀਕਲ ਚੈੱਕ ਕਰੋ ਜੀ, ਪੂਰਾ ਵਧੀਆ ਪ੍ਰਿੰਟ ਦੇ ਨਾਲ ਜਿਹੜੀ ਆਹ ਵਾਲੀ ਚੀਜ਼ ਆ ਰਹੀ ਹੈ ਜੀ, ਸਾਰਾ ਥ੍ਰੈਡ ਦਾ ਕੰਮ ਹੈ ਜੀ। ਕੱਲਾ ਬੁਟੀਕ ਦਾ ਪੂਰਾ ਪੂਰਾ ਵਧੀਆ ਬਰੀਕ ਥ੍ਰੈਡ ਦਾ ਕੰਮ ਹੈ ਜੀ, ਓਰੀਜਨਲ ਆ ਸਾਰੀਆਂ ਟੂ ਸਾਈਡ ਥ੍ਰੈਡ ਦੇ ਕੰਮ ਦੇ ਨਾਲ ਪੂਰੀ ਹਿੱਟ ਬਟਾ ਹਿੱਟ ਆਰਟੀਕਲ। ਇਹਦਾ ਕੀ ਰੇਂਜ ਨਿਕਲਦਾ ਜੀ, ਹਜ਼ਾਰ ਪਲੱਸ ਨਿਕਲਦਾ ਜੀ, ਪਰ ਤੁਹਾਡੇ ਨਾਲ ਪ੍ਰੋਮਿਸ ਹੋ ਗਿਆ, ਇਸ ਵੀਡੀਓ 'ਚ ਜਿਹੜਾ ਮਰਜ਼ੀ ਆਰਟੀਕਲ ਦਿਖਾਵਾਂਗੇ, ਲਾਵਾਂਗੇ ਸਿਰਫ ਛੇ ਸੌ ਪਚੱਤਰ ਰੁਪਏ। ਪੂਰੀ ਵਧੀਆ ਹਿੱਟ ਆਈਟਮ ਹੈ ਜੀ, ਫੋਰ ਸਾਈਡ ਦੁਪੱਟੇ ਤੇ ਲੈਸ ਹੈ, ਕਿਉਂਕਿ ਇਹਦਾ ਬੁਟੀਕ ਦਾ ਕੰਮ ਬਹੁਤ ਜ਼ਿਆਦਾ ਓਵਰ ਹੋਇਆ ਹੋਇਆ ਹੈ ਜੀ। ਸਾਰਾ ਪ੍ਰੋਪਰ ਪੂਰੀ ਵਧੀਆ ਹੈਵੀ ਸਟਿਚਸ ਦਾ ਕੰਮ ਹੋਇਆ ਹੈ। ਰੇਂਜ ਛੇ ਸੌ ਪਚੱਤਰ ਰੁਪਏ। ਪਿਕ ਚੈੱਕ ਕਰ ਲਓ ਜੀ, ਪੂਰੀ ਜ਼ਬਰਦਸਤ ਆਰਟੀਕਲ ਆ ਚੁੱਕਾ ਹੈ ਜੀ। ਰੇਂਜ ਬਹੁਤ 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 ਹੀ ਜ਼ਿਆਦਾ ਘਟਾ ਕੇ ਜੀ। ਸੁਪਰ ਡੂਪਰ ਪਾਸ ਡਿਜ਼ਾਈਨ ਹੈ ਜੀ, ਪੂਰਾ ਵਧੀਆ ਟ੍ਰੈਂਡਿੰਗ ਵਾਲਾ ਪੀਸ ਹੈ ਔਰ ਬਹੁਤ ਜ਼ਿਆਦਾ ਓਵਰ ਸੇਲ ਹੋ ਰਹੀ ਹੈ ਜੀ। ਹਜ਼ਾਰ ਪਲੱਸ ਵਿਕਣ ਵਾਲੀ ਆਰਟੀਕਲ, ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ ਲਓ, ਪੀਸ ਮਿਲਣਗੇ ਜੀ। ਡਿਜ਼ਾਈਨਿੰਗ ਚੈੱਕ ਕਰੀ ਚੱਲਿਆ ਜੀ, ਜੀ ਮਜ਼ੇਦਾਰ ਡਿਜ਼ਾਈਨਿੰਗ ਆ ਜੀ, ਸਾਰੀਆਂ ਬਿਲਕੁਲ ਲੇਟੈਸਟ ਡਿਜ਼ਾਈਨ ਆ ਚੁੱਕੇ ਆ ਜੀ। ਆ ਦੇਖੋ ਜੀ ਡਿਜ਼ਾਈਨ, ਬਲੈਕ ਕਲਰ ਆਏਗਾ ਜੀ ਸੋਲੋ ਦੇ ਵਿੱਚ, ਬਹੁਤ ਵਧੀਆ ਥ੍ਰੈਡ ਦਾ ਕੰਮ ਆਏਗਾ ਜੀ। ਸਾਰਾ ਪ੍ਰੋਪਰ ਪੂਰਾ ਬਰੀਕ ਥ੍ਰੈਡ ਵਾਲਾ ਕੰਮ ਜੀ। ਆ ਸਾਰਾ ਥ੍ਰੈਡ ਦਾ ਕੰਮ ਆ ਗਿਆ ਜੀ, ਆ ਵੀ ਸਾਰਾ ਥ੍ਰੈਡ ਦਾ ਕੰਮ ਹੈ ਜੀ। ਥੋੜਾ ਨੇੜੇ ਆ ਕੇ ਦੇਖ ਲਓ ਜੀ, ਆ ਸਾਰਾ ਟੋਟਲ ਥ੍ਰੈਡ ਦਾ ਕੰਮ ਹੈ ਜੀ। ਪੂਰਾ ਵਧੀਆ ਬਰੀਕ, ਪੂਰੀ ਵਧੀਆ ਕੁਆਲਿਟੀ। ਉਹ ਜਿਹੜੀ ਇਹਦੇ ਬਾਟਮ ਦਾ ਕਲਰ ਆਣਾ ਜੀ, ਬਹੁਤ ਜ਼ਿਆਦਾ ਵਧੀਆ ਆਣਾ ਜੀ ਔਰ ਪ੍ਰੋਪਰ ਥ੍ਰੈਡ ਦਾ ਕੰਮ ਆਣਾ ਜੀ। ਕਲਰ ਕੰਟਰਾਸਟ ਦੇਖੋ, ਕਿੱਡਾ ਸ਼ਾਨਦਾਰ ਕਲਰ ਕੰਟਰਾਸਟ ਹੈ ਜੀ। ਦੁਪੱਟੇ ਤੇ ਫੋਰ ਸਾਈਡ ਲੈਸ ਆ ਗਈ ਜੀ ਔਰ ਇਹਦੇ ਚ ਕਲਰ ਚਾਰਟ ਵੀ ਤਿਆਰ ਕਰਾਤੇ ਜੀ। ਬਲੈਕ ਕਲਰ ਦੇ ਨਾਲ ਨਾਲ ਇਹਦੇ ਚ ਕਲਰ ਚਾਰਟ ਵੀ ਤਿਆਰ ਕਰਾਤੇ, ਜਿਹੜਾ ਮਰਜ਼ੀ ਕਲਰ ਲੈ ਲਓ ਤੁਸੀਂ, ਕੋਈ ਦਿੱਕਤ ਨਹੀਂ ਹੈ ਜੀ। ਸਾਰੇ ਡਿਜ਼ਾਈਨ, ਸਾਰੇ ਕਲਰ ਚਾਰਟ ਸੁਪਰ ਪਾਸ ਹੈਗੇ ਆ ਜੀ। ਜਿਹੜਾ ਬੋਟਮ ਦਾ ਕਲਰ ਸੇਮ ਆਏਗਾ ਜੀ। ਆ ਦੇਖੋ ਕੰਟਰਾਸਟ, ਕਿੱਡੇ ਸ਼ਾਨਦਾਰ ਸ਼ਾਨਦਾਰ ਕੰਟਰਾਸਟ ਹੈ ਜੀ। ਰੇਂਜ ਕੀ ਕਰਾ ਕੇ ਦੇਤੀ ਹੈ ਜੀ, ਫਿਰ ਉਹੀ ਗੱਲ ਵਾਰੀ ਵਾਰੀ, ਛੇ ਸੌ ਪਚੱਤਰ ਰੁਪਏ ਜੀ, ਛੇ ਸੌ ਪਚੱਤਰ, ਛੇ ਸੌ ਪਚੱਤਰ ਰੁਪਏ ਦੇ ਵਿੱਚ ਜਿੰਨਾ ਮਰਜ਼ੀ ਆਰਟੀਕਲ ਲੈ ਲਓ ਜੀ। ਪੂਰੇ ਸ਼ਾਨਦਾਰ, ਪੂਰੇ ਵਧੀਆ ਡਿਜੀਟਲ ਤੋਂ ਡਿਜੀਟਲ ਕੰਮ। ਹੁਣ ਇਹੋ ਜਿਹੇ ਕਢਾਈਆਂ ਦੇਣੀਆਂ ਜੀ ਜਿਹੜੇ ਪੰਦਰਾਂ ਸੌ ਤੋਂ ਪਲੱਸ ਲਈ ਰੇਂਜਾਂ ਸੀ, ਪਰ ਅੱਜ ਦੀ ਵੀਡੀਓ 'ਚ ਨਹੀਂ ਦੇਣੇ ਜੀ। ਅੱਜ ਦੀ ਵੀਡੀਓ 'ਚ ਕੋਈ ਪੰਦਰਾਂ ਸੌ ਨਹੀਂ, ਕੋਈ ਚੌਦਾਂ ਸੌ ਨਹੀਂ, ਸਿਰਫ ਤੇ ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ ਜੀ। ਹੁਣ ਪੀਸ ਦੀ ਲੁੱਕ ਚੈੱਕ ਕਰਿਆ ਜੀ ਜੀ ਕਿਆ ਲੁੱਕ ਵਾਲਾ ਪੀਸ ਹੈ ਜੀ। ਸਾਰਾ ਉੱਪਰ ਥ੍ਰੈਡ ਦਾ ਕੰਮ ਹੈ ਜੀ, ਪ੍ਰੋਪਰ ਥ੍ਰੈਡ ਦਾ ਕੰਮ ਹੈ ਜੀ, ਕੋਈ ਵੀ ਇਹਦੇ ਤੇ ਲੈਸ ਨਹੀਂ ਲੱਗੀ ਹੋਈ। ਸਾਰਾ ਵਧੀਆ ਬਰੀਕੀ ਦੇ ਵਿੱਚ ਪੂਰੀ ਪੂਰੀ ਵਧੀਆ ਕੁਆਂਟੀਟੀ ਦੇ ਵਿੱਚ ਮਾਲ ਤਿਆਰ ਹੈ ਜੀ ਔਰ ਪਿਓਰ ਡਿਜੀਟਲ ਦੀ ਬੋਟਮ ਆਏਗੀ ਜੀ। ਕੱਲੀ ਮੈਚਿੰਗ ਦਾ ਰੇਟ ਹੀ ਛੇ ਸੌ ਪਲੱਸ ਹੈ ਜੀ। ਤੁਹਾਨੂੰ ਵਰਕ ਕਰਾ ਕੇ ਵਿਦ ਦੁਪੱਟਾ ਸੁਪਰ ਪਾਸ ਆਈਟਮ ਦਾ ਰੇਂਜ ਤੁਹਾਨੂੰ ਕਰਾ ਕੇ ਦਿੱਤਾ ਜੀ ਸਿਰਫ ਤੇ ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ। ਔਰ ਕਲਰ ਚੈੱਕ ਕਰੋ ਜੀ, ਬਹੁਤ ਪਿਆਰੇ ਕਲਰ ਚਾਰਟ ਦੇ ਨਾਲ ਜੀ।
ਹਿੱਟ ਬਟਾ ਹਿੱਟ, ਬਹੁਤ ਹੀ ਜ਼ਿਆਦਾ ਵਧੀਆ ਕਲਰ ਚਾਰਟ ਦੇ ਨਾਲ ਪੂਰਾ ਜ਼ਬਰਦਸਤ ਆਰਟੀਕਲ ਆ ਚੁੱਕਾ ਹੈ ਜੀ। ਔਰ ਇਹਦੇ ਚ ਤੁਹਾਨੂੰ ਕੀ ਇੱਕ ਡਿਜ਼ਾਈਨ ਹੋਰ ਵੀ ਦਿੰਨੇ ਆ ਜੀ। ਕਿਆ ਬਾਤ, ਡਿਜ਼ਾਈਨ ਆ ਚੁੱਕਾ ਹੈ ਜੀ ਇਹ ਵਾਲਾ ਵੀ, ਡਿਜੀਟਲ ਪ੍ਰਿੰਟ ਬਹੁਤ ਜ਼ਿਆਦਾ ਵਧੀਆ, ਸਿਰਫ ਛੇ ਸੌ ਪਚੱਤਰ, Sardar Collection Abohar ਕਰਨੈਲ ਦੀ ਹੱਟੀ ਜੀ। ਆ ਦੇਖੋ ਜੀ, ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ। ਡਿਜ਼ਾਈਨਿੰਗ ਆ ਸੁਪਰ ਪਾਸ ਹੈ ਜੀ, ਸਾਰਾ ਪੂਰਾ ਬਰੀਕੀ ਦਾ ਕੰਮ ਹੈ, ਹੈਵੀ ਸਟਿਚਸ ਦਾ ਕੰਮ ਹੈ ਜੀ, ਕੋਈ ਵੀ ਹਲਕਾ ਕੰਮ ਨਹੀਂ ਹੈ ਜੀ। ਪੂਰਾ ਵਧੀਆ ਥ੍ਰੈਡ ਦਾ ਵੀ ਗਲੇ ਦੇ ਨਾਲ ਨੀਚੇ ਤੱਕ ਸਾਰਾ ਵਧੀਆ ਵਰਕ ਆ, ਚੈੱਕ ਕਰੋ ਜੀ, ਪੂਰਾ ਵਧੀਆ ਥ੍ਰੈਡ ਦਾ ਕੰਮ, ਲੇਟੈਸਟ ਆਈਟਮ ਹੈ ਜੀ। ਪੂਰੇ ਵਧੀਆ ਬਾਟਮ ਤੇ ਵਰਕ, ਦੁਪੱਟੇ ਪੂਰੇ ਢਾਈ ਢਾਈ ਮੀਟਰ ਦੇ ਆਣੇ ਆ ਜੀ। ਕਲਰ ਚਾਰਟ ਬਹੁਤ ਜ਼ਿਆਦਾ ਵਧੀਆ ਆ ਰਿਹਾ ਜੀ। ਆ ਦੇਖੋ ਜੀ, ਕੰਟਰਾਸਟ ਕਲਰ ਚਾਰਟ, ਮਜ਼ਾ ਆ ਜਾਏਗਾ ਦੇਖ ਕੇ। ਸਾਰੇ ਕਲਰ ਚਾਰਟ, ਕਲਰ ਕੰਟਰਾਸਟ ਬਹੁਤ ਜ਼ਿਆਦਾ ਵਧੀਆ, ਥ੍ਰੈਡ ਦੇ ਕੰਮ, ਕੱਲਾ ਕੱਲਾ ਕਲਰ ਸੁਪਰ ਪਾਸ ਹੈ ਜੀ। ਸੈੱਟ ਵਾਈਜ਼ ਲਓ, ਸਿੰਗਲ ਸਿੰਗਲ ਲਓ, ਕੋਈ ਦਿੱਕਤ ਨਹੀਂ ਹੈ ਜੀ। ਪੂਰੀ ਵਧੀਆ ਇੱਕ ਮਹੀਨਾ ਪੂਰੇ ਲੈਸ ਟੂ ਲੈਸ ਆਈਟਮਾਂ, ਨਵੀਆਂ ਨਵੀਆਂ ਚੀਜ਼ਾਂ ਜੀ। ਲੋਕੀ ਪੁਰਾਣੇ ਮਾਲ ਤੇ ਸੇਲ ਲਾਉਂਦੇ ਆ ਜੀ, ਮਾਲ ਕੱਢਣ ਵਾਸਤੇ ਸੇਲ ਲਾਉਂਦੇ ਆ ਜੀ। ਸਾਡੀ ਜਿਹੜੀ ਆਈਟਮ ਸੇਲ ਲੱਗਣੀ ਹੈ, ਉਹ ਸਿਰਫ ਤੁਹਾਡੇ ਵਾਸਤੇ ਲੱਗਣੀ ਹੈ ਜੀ। ਤੁਹਾਡੇ ਪਿਆਰ ਕਰਕੇ ਲੱਗ ਰਹੀ ਹੈ ਜੀ, ਤੁਹਾਡੇ ਫਾਇਦੇ ਕਰਕੇ ਲੱਗ ਰਹੀ ਹੈ ਜੀ। ਨਵੀਆਂ ਨਵੀਆਂ ਚੀਜ਼ਾਂ, ਨਵੀਆਂ ਨਵੀਆਂ ਲੁੱਕਾਂ ਔਰ ਰੇਂਜ ਬਹੁਤ ਜ਼ਿਆਦਾ ਓਵਰ ਲੈਸ ਟੂ ਲੈਸ ਜੀ। ਆ ਦੇਖੀ ਚਲੋ ਜੀ ਡਿਜ਼ਾਈਨਿੰਗ ਆ, ਕੱਲਾ ਕੱਲਾ ਡਿਜ਼ਾਈਨ ਸੁਪਰ ਪਾਸ, ਸੁਪਰ ਡਿਜ਼ਾਈਨਿੰਗ ਚ ਦੇਣਾ ਜੀ। ਪੂਰੇ ਵਧੀਆ ਡਿਜੀਟਲ ਦੇ ਵਿੱਚ, ਪੂਰੀ ਗਰੰਟੀ ਵਾਲੀ ਬੇਸ ਦੇ ਨਾਲ ਸਾਰਾ ਵਧੀਆ ਹੈਵੀ ਵਰਕ ਆਏਗਾ ਜੀ। ਸਾਰਾ ਥ੍ਰੈਡ ਦਾ ਕੰਮ ਆ ਗਿਆ। ਉਸ ਤੋਂ ਬਾਅਦ ਬਾਟਮ ਤੇ ਬਹੁਤ ਵਧੀਆ ਕੁਆਲਿਟੀ ਦਾ ਵਰਕ ਆ ਗਿਆ ਜੀ, ਪੂਰੀ ਵਧੀਆ ਲੁੱਕ ਨਾਲ ਔਰ ਕੰਟਰਾਸਟ ਬਹੁਤ ਵਧੀਆ ਔਰ ਕਲਰ ਚਾਰਟ ਦਾ ਕਿਆ ਬਾਤ, ਕਲਰ ਚਾਰਟ ਜੀ, ਕਲਰ ਚਾਰਟ ਓਵਰ ਵਧੀਆ, ਕਲਰ ਕੰਟਰਾਸਟ ਬਹੁਤ ਜ਼ਿਆਦਾ ਵਧੀਆ ਆਣੇ ਆ ਜਿੰਦੇ। ਆ ਦੇਖੋ ਜੀ, ਬੋਟਮ ਵਰਕ ਦੇ ਨਾਲ ਸੁਪਰ ਡੁਪਰ ਪਾਸ, ਰੇਂਜ ਨਹੀਂ ਵਧਾ ਸਕਦੇ ਜੀ, ਜ਼ੁਬਾਨ ਹੋਗੀ ਤੁਹਾਡੇ ਨਾਲ, ਸਿਰਫ ਤੇ ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ। ਜਿੰਨੇ ਮਰਜ਼ੀ ਸਕਰੀਨਸ਼ਾਟ ਭੇਜੀ ਚੱਲੋ ਜੀ, ਸਾਰੇ ਅਵੇਲੇਬਲ ਹੈ ਜੀ। ਆਨਲਾਈਨ ਵੀ ਭੇਜੇ ਜਾਣੇ ਆ ਜੀ। ਕੋਈ ਵੀ ਆਈਟਮ ਪਸੰਦ ਆ ਰਹੀ ਹੈ ਜੀ, ਆਨਲਾਈਨ ਵੀ ਜਾਏਗਾ ਜੀ, ਕੋਈ ਦਿੱਕਤ ਨਹੀਂ ਹੈ ਜੀ। ਆਨਲਾਈਨ ਵੀ ਭੇਜ ਦੇ ਸਕਦੇ ਆ ਜੀ, ਘਰੇ ਬੈਠੇ ਤੁਸੀਂ ਮੰਗਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਰੇ ਕਲਰ ਚਾਰਟ ਹੈ, ਸਾਰੇ ਡਿਜ਼ਾਈਨਿੰਗ ਸੁਪਰ ਡੁਪਰ ਪਾਸ ਹੈ ਜੀ ਔਰ ਰੇਂਜ ਬਹੁਤ ਬਹੁਤ ਜ਼ਿਆਦਾ ਓਵਰ ਘਟਾ ਗਿਆ ਜੀ। ਇੱਕ ਦੋ ਡਿਜ਼ਾਈਨ ਘੱਟ ਚ ਵੀ ਹੈ, ਪਰ ਉਹ ਇਸ ਵੀਡੀਓ ਚ ਨਹੀਂ ਦਿਖਾਵਾਂਗੇ, ਮਹਿੰਗੇ ਲਈ ਜ਼ਰੂਰ ਦਿਖਾਵਾਂਗੇ। ਰੇਂਜ ਕੀ ਕਰਾ ਕੇ ਦਵਾਂਗੇ ਜੀ, ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ। ਆਹ ਦੇਖੋ ਜੀ ਡਿਜ਼ਾਈਨ, ਕਿਆ ਬਾਤ, ਡਿਜ਼ਾਈਨ ਆ ਚੁੱਕਾ ਜੀ। ਇਹ ਤਾਂ ਬਹੁਤ ਜ਼ਿਆਦਾ ਓਵਰ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਓਵਰ ਸੋਹਣਾ ਡਿਜ਼ਾਈਨ, ਪੂਰਾ ਵਧੀਆ ਥ੍ਰੈਡ ਦਾ ਕੰਮ ਜੀ, ਓਰੀਜਨਲ ਵਧੀਆ ਥ੍ਰੈਡ ਦੇ ਕੰਮ, ਡਿਜੀਟਲ ਬਹੁਤ ਜ਼ਿਆਦਾ ਵਧੀਆ ਆ ਚੁੱਕਿਆ ਜੀ। ਬੋਟਮ ਤੇ ਵਰਕ ਆਣਾ ਜੀ ਬੜਾ ਪਿਆਰਾ, ਬਹੁਤ ਹੀ ਜ਼ਿਆਦਾ ਹਿੱਟ ਆਈਟਮ ਹੈ ਜੀ। ਔਰ ਫੋਰ ਸਾਈਡ ਦੁਪੱਟੇ ਤੇ ਲੈਸ ਵੀ ਆ ਚੁੱਕੀ ਹੈ ਜੀ। ਕੱਲੀ ਕੱਲੀ ਚੀਜ਼ ਓਕੇ ਰਿਪੋਰਟ ਦੇ ਨਾਲ, ਕਲਰ ਕੰਟਰਾਸਟ ਤਾਂ ਕਿਆ ਬਾਤ, ਕਲਰ ਕੰਟਰਾਸਟ ਆ ਚੁੱਕਿਆ ਜੀ, ਬਿਲਕੁਲ ਨਵੇਂ, ਨਹੀਂ ਦੇਖੇ ਹੋਣੇ ਜੇ ਇਹੋ ਜਿਹੇ ਚਾਰਟ ਜੀ, ਜ਼ਿੰਮੇਵਾਰੀ ਹੈ ਜੀ। ਬਹੁਤ ਵਧੀਆ ਚਾਰਟਾਂ ਦੇ ਨਾਲ ਸ਼ਫੋਨ ਦੇ ਦੁਪੱਟੇ, ਫੋਰ ਸਾਈਡ ਲੈਸਾਂ ਦੇ ਨਾਲ, ਕਲਰ ਓਵਰ ਵਧੀਆ, ਜਿੰਨੇ ਵੀ ਵਧੀਆ ਵਿਆਹ ਸ਼- ਮਤਲਬ ਰੱਖੜੀ ਵਾਸਤੇ ਸੂਟ ਤਿਆਰ ਕਰਾਣੇ ਜੀ, ਇਸ ਤੋਂ ਵਧੀਆ ਸੂਟ ਨਹੀਂ ਹੋ ਸਕਦਾ। ਜਿਨ੍ਹਾਂ ਨੇ ਸੇਲ ਕਰਨਾ ਹੈ, ਇਸ ਤੋਂ ਵਧੀਆ ਆਈਟਮ ਨਹੀਂ ਹੋ ਸਕਦੀ। ਬਹੁਤ ਜ਼ਿਆਦਾ ਓਵਰ ਵਿਕ ਰਹੀ ਹੈ ਜੀ। ਸਿਰਫ ਤੇ ਸਿਰਫ ਛੇ ਸੌ ਪਚੱਤਰ ਰੁਪਏ ਦੇ ਵਿੱਚ ਬੋਟਮ ਵਰਕ ਦੇ ਨਾਲ, ਸਾਰਾ ਥ੍ਰੈਡ ਵਰਕ ਦੇ ਨਾਲ, ਓਰੀਜਨਲ ਡਿਜੀਟਲ ਦੇ ਨਾਲ। ਕੱਲੇ ਕੱਲੇ ਕਲਰ ਦੇਖੋ ਜੀ, ਕਲਰ ਕੰਟਰਾਸਟ, ਕਲਰ ਚਾਰਟ ਕਿੱਡੇ ਪਿਆਰੇ ਪਿਆਰੇ ਜੀ। ਸਾਰੇ ਨਵੇਂ ਨਵੇਂ ਚਾਰਟ ਹੈ ਜੀ। ਡਿਜ਼ਾਈਨਿੰਗ ਚੈੱਕ ਕਰੀ ਚੱਲੋ, ਪੂਰੀ ਵਧੀਆ ਡਿਜ਼ਾਈਨ ਹੈ ਜੀ, ਪੂਰੀ ਵਧੀਆ ਕੁਆਲਿਟੀ ਹੈ। ਰੇਂਜ ਛੇ ਸੌ ਪਚੱਤਰ ਹੈ ਜੀ। ਕੁਆਲਿਟੀ ਦੀ ਫਿਰ ਕਹਿੰਦੇ ਆ ਜੀ, ਸਰਦਾਰ ਕਲੈਕਸ਼ਨ ਅਬੋਹਰ ਦੀ ਪੂਰੀ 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 ਜ਼ਿੰਮੇਵਾਰੀ ਹੈ ਜੀ। ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਆਣੀ ਜੀ, ਗਰੰਟੀ ਵਾਲੀ ਆਈਟਮ ਹੈ। ਔਰ ਆ ਦੇਖੋ ਜੀ ਨੈਕਸਟ ਡਿਜ਼ਾਈਨ, ਕੱਲੇ ਥ੍ਰੈਡ ਦੇ ਵਰਕ ਔਰ ਹਜ਼ਾਰ ਪਲੱਸ ਵਾਲੀ ਆਈਟਮ ਹੈ ਜੀ ਸਾਰੀਆਂ ਹੀ। ਪੂਰਾ ਵਧੀਆ ਥ੍ਰੈਡ ਦਾ ਕੰਮ, ਪੂਰਾ ਵਧੀਆ ਬਰੀਕੀ ਵਾਲਾ ਕੰਮ, ਪੂਰਾ ਵਧੀਆ ਬੋਟਮ ਤੇ ਵਰਕ, ਦੁਪੱਟੇ ਢਾਈ ਢਾਈ ਮੀਟਰ ਤੇ ਫੋਰ ਸਾਈਡ ਲੈਸ ਦੇ ਨਾਲ। ਕਲਰ ਬਹੁਤ ਜ਼ਿਆਦਾ ਓਵਰ ਪਿਆਰੇ ਆ ਚੁੱਕੇ ਆ ਜੀ, ਪੂਰੀ ਹਿੱਟ ਆਈਟਮ। ਆ ਦੇਖੋ ਜੀ ਚਾਰਟ, ਡਿਜ਼ਾਈਨਿੰਗ, ਸਭ ਦੀ ਰੇਂਜ ਛੇ ਸੌ ਪਚੱਤਰ, ਹਜ਼ਾਰ ਪਲੱਸ ਵਾਲੇ ਆਰਟੀਕਲ ਹੈ ਜੀ ਸਾਰੇ। ਸਾਰਿਆਂ ਦੇ ਰੇਂਜ ਪੂਰੇ ਤੁਹਾਨੂੰ ਘਟਾ ਕੇ ਜਾਣੇ ਆ ਜੀ, ਪੂਰੇ ਘਟਾ ਕੇ ਜਾਣੇ ਆ ਜੀ। ਆ ਦੇਖੋ ਜੀ ਡਿਜ਼ਾਈਨਿੰਗ ਆ ਡਾਰਕ ਦੇ ਵਿੱਚ, ਬਹੁਤ ਵਧੀਆ ਬੋਟਮ ਆ ਚੁੱਕੀ ਹੈ ਜੀ। ਡਾਰਕ ਦੇ ਵਿੱਚ ਆ ਚੁੱਕਾ ਹੈ ਜੀ ਡਿਜ਼ਾਈਨ, ਬੋਟਮ ਦਾ ਸਟਾਈਲ ਬਹੁਤ ਜ਼ਿਆਦਾ ਓਵਰ ਵਧੀਆ ਹੈ ਜੀ। ਪਹਿਲਾਂ ਸ਼ਰਟ ਦੀ ਲੁੱਕ ਚੈੱਕ ਕਰੋ, ਪੂਰਾ ਵਧੀਆ ਥ੍ਰੈਡ ਦਾ ਕੰਮ ਜੀ। ਕੋਈ ਵੀ ਉੱਤੇ ਪ੍ਰਿੰਟ ਦੇ ਉੱਪਰ, ਉਸ ਤੋਂ ਬਾਅਦ ਸਾਰਾ ਥ੍ਰੈਡ ਦਾ ਕੰਮ ਹੈ ਜੀ, ਪੂਰਾ ਬਰੀਕੀ, ਪੂਰਾ ਵਧੀਆ ਬਰੀਕੀ ਲਈ ਕਢਾਈ ਹੈ, ਹੈਵੀ ਸਟਿਚਸ ਦਾ ਕੰਮ ਹੈ। ਉਸ ਤੋਂ ਬਾਅਦ ਬੋਟਮ ਤੇ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਵਰਕ ਕੀਤਾ ਹੋਇਆ ਜੀ। ਬੋਟਮ ਦੀ ਕੁਆਲਿਟੀ ਬਹੁਤ ਓਵਰ ਵਧੀਆ ਹੈ। ਪਿਓਰ ਓਰੀਜਨਲ ਬੇਸ ਹੈ ਜੀ, ਟੂ ਬਾਈ ਟੂ ਦੇ ਉੱਪਰ ਪ੍ਰਿੰਟ ਹੈ ਔਰ ਕਲਰ ਬਹੁਤ ਓਵਰ ਵਧੀਆ ਜੀ। ਬਲੈਕ ਕਲਰ, ਵਾਈਨ ਕਲਰ, ਮੂੰਗਿਆ ਕਲਰ ਤੇ ਇੱਕ ਆ ਗਿਆ ਜੀ ਮੈਰੂਨ ਕਲਰ ਦੇ ਵਿੱਚ ਜੀ। ਕਲਰ ਬਹੁਤ ਜ਼ਿਆਦਾ ਵਧੀਆ ਕਲਰ ਚਾਰਟ ਹੈ ਜੀ। ਰੇਂਜ ਫੇਰ ਉਹੀ ਗੱਲ, ਸਿਰਫ ਛੇ ਸੌ ਪਚੱਤਰ ਰੁਪਏ। ਚਾਰਟ ਤੁਹਾਨੂੰ ਹਰੇਕ ਤਰ੍ਹਾਂ ਦੇ ਮਿਲ ਗਏ ਜੀ ਇਸ ਵੀਡੀਓ ਦੇ ਵਿੱਚ। ਸੋਲੋ ਵੀ ਮਿਲ ਗਏ, ਲਾਈਟ ਵੀ ਮਿਲ ਗਏ, ਡਾਰਕ ਵੀ ਮਿਲ ਗਏ, ਹਰੇਕ ਤਰ੍ਹਾਂ ਦੇ ਚਾਰਟ ਮਿਲ ਗਏ ਜੀ। ਆ ਗਿਆ ਜੀ ਬਹੁਤ ਹੀ ਜ਼ਿਆਦਾ ਵਧੀਆ ਚਾਰਟ ਦੇ ਵਿੱਚ, ਕੱਲਾ ਕੱਲਾ ਚਾਰਟ ਅਲੱਗ-ਅਲੱਗ ਹੈ ਜੀ, ਸਾਰੇ ਡਿਜ਼ਾਈਨ ਹਟ ਕੇ ਹੈ ਜੀ। ਇਹ ਆ ਗਿਆ ਜੀ ਨੈਕ ਤੋਂ ਸ਼ੁਰੂ ਹੋ ਕੇ ਡਿਜ਼ਾਈਨ ਆ ਗਿਆ ਜੀ, ਨੈਕ ਤੋਂ ਲੈ ਕੇ ਨੀਚੇ ਤੱਕ ਸਾਰਾ ਵਧੀਆ ਡਿਜੀਟਲ ਪ੍ਰਿੰਟਿੰਗ ਦੇ ਨਾਲ। ਵਰਕ ਦੀ ਸਫਾਈ ਵੀ ਚੈੱਕ ਕਰੋ, ਡਿਜੀਟਲ ਪ੍ਰਿੰਟ ਦੀ ਜ਼ਿੰਮੇਵਾਰੀ ਹੈ ਜੀ। ਕਪੜਾ ਪੂਰਾ ਸੌਫਟ ਹੈ ਔਰ ਪੂਰਾ ਵਧੀਆ ਚੱਲਣ ਵਾਲਾ ਬੇਸ ਹੈ ਜੀ। ਦੁਪੱਟ ਬੋਟਮ ਤੇ ਵਰਕ, ਦੁਪੱਟਾ ਫੋਰ ਸਾਈਡ ਲੈਸ ਦੇ ਨਾਲ। ਕਲਰ ਦੇਖੋ ਜੀ, ਕਿਆ ਬਾਤ ਕਲਰ ਚਾਰਟ ਨੇ ਜੀ। ਰੇਂਜ ਸਿਰਫ ਤੇ ਸਿਰਫ ਤੁਹਾਨੂੰ ਕਰਾਤੀ ਜੀ ਛੇ ਸੌ ਪਚੱਤਰ ਰੁਪਏ ਦੇ ਵਿੱਚ ਜੀ। ਆ ਦੇਖੋ ਜੀ, ਇੱਕ ਡਿਜ਼ਾਈਨ ਉਹ ਵਾਲਾ ਵੀ ਦਿਖਾ ਦਿਓ ਵੀਰੇ, ਫਰੋਜੀ ਵਾਲਾ। ਹੁਣ ਜਿਹੜਾ ਜਿੰਦਾ ਕਿ ਦੁਪੱਟਾ ਕੇ ਪਲੇਨ ਚ ਆ ਰਿਹਾ ਸੀ, ਸਟਾਈਲ ਓਵਰ ਓਵਰ ਜ਼ਿਆਦਾ ਚੱਲ ਰਿਹਾ ਜੀ। ਤੁਸੀਂ ਬੜੀ ਵੀਡੀਓ 'ਚ ਦੇਖਿਆ ਹੋਣਾ ਜੀ। ਪੂਰਾ ਓਰੀਜਨਲ ਪੀਸ ਆਏਗਾ ਜੀ। ਪੀਸ ਵੱਲੋਂ ਨਹੀਂ ਕਮੀ ਕਰਨੀ ਜੀ, ਆਈਟਮ ਵੱਲੋਂ ਕਮੀ ਨਹੀਂ ਕਰਨੀ। ਰੇਂਜ ਘਟਾ ਕੇ ਦੇ ਰਹੇ ਦਾ ਮਤਲਬ ਨਹੀਂ ਵੀ ਕੋਈ ਚੀਜ਼ 'ਚ ਕਮੀ ਆਏਗੀ। ਸੌ ਪਰਸੈਂਟ ਗਾਰੰਟੀ ਵਾਲਾ ਪੂਰਾ ਵਧੀਆ ਡਿਜੀਟਲ ਦੇ ਵਿੱਚ ਆਈਟਮ ਹੈ ਜੀ। ਉਸ ਤੋਂ ਬਾਅਦ ਪੂਰਾ ਵਧੀਆ ਲੇਸਿਸ ਦਾ ਕੰਮ ਹੈ। ਉਹ ਜਿਹੜਾ ਦੁਪੱਟਾ ਆਣਾ ਜੀ ਓਰੀਜਨਲ ਮਲਮਲ ਦਾ, ਫੋਰ ਸਾਈਡ ਲੈਸ ਦੇ ਨਾਲ ਹੈ ਜੀ। ਕੱਲੀ ਲੈਸ ਘਟਾ ਦਈਏ ਨਾ ਜੀ ਤੇ ਅੱਸੀ ਰੁਪਏ ਦਾ ਫਰਕ ਪੈ ਜਾਂਦਾ ਜੀ, ਪਰ ਨਹੀਂ, ਪੂਰੀ ਵਧੀਆ ਫੋਰ ਸਾਈਡ ਲੈਸ ਦੇ ਨਾਲ, ਪੂਰੇ ਢਾਈ ਢਾਈ ਮੀਟਰ ਕੱਟ ਦੇ ਨਾਲ। ਆ ਦੇਖੋ ਜੀ, ਪੂਰੇ ਢਾਈ ਢਾਈ ਮੀਟਰ ਕੱਟ ਵਾਲੇ ਦੁਪੱਟੇ ਆਣੇ ਆ ਜੀ। ਪੂਰੇ ਵਧੀਆ ਡਿਜੀਟਲ ਆਰਟੀਕਲ ਹੈ। ਉਸ ਤੋਂ ਬਾਅਦ ਬਾਟਮ ਤੇ ਪੂਰਾ ਵਧੀਆ ਬਰੀਕੀ ਵਾਲੇ ਕੰਮ ਹੈ ਜੀ। ਸਾਰੇ ਵਧੀਆ ਪਿਓਰ ਬਰੀਕੀ ਵਾਲੇ ਕੰਮ, ਕੁਆਂਟੀਟੀ ਜਿੰਨੀ ਕਹੋਗੇ ਮਿਲ ਜੇਗੀ ਜੀ। ਫੋਟੋ ਚੈੱਕ ਕਰ ਸਕਦੇ ਹੋ ਜੀ। ਪੂਰੀ ਵਧੀਆ ਕੁਆਲਿਟੀ, ਰੇਂਜ ਛੇ ਸੌ ਪਚੱਤਰ ਰੁਪਏ। ਹਿੱਟ ਡਿਜ਼ਾਈਨਿੰਗ ਹੈ, ਨਵੀਆਂ ਨਵੀਆਂ ਚੀਜ਼ਾਂ ਜੀ, ਪੂਰੀਆਂ ਜ਼ਬਰਦਸਤ ਕੁਆਲਿਟੀਆਂ ਜੀ। ਸਿਰਫ ਤੇ ਸਿਰਫ ਛੇ ਸੌ ਪਚੱਤਰ ਰੁਪਏ। ਇਹ ਇਹੋ ਜਿਹੀ ਆਈਟਮਾਂ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਨਵੀਂ ਨਵੀਂ ਆਈਟਮਾਂ, ਨਵੀਂ ਨਵੀਂ ਡਿਜ਼ਾਈਨਿੰਗਾਂ ਰੋਜ਼ ਲੈ ਕੇ ਆ ਰਹੇ ਹਾਂ ਜੀ। ਨਾਲੋਂ ਨਾਲ ਮਤਲਬ ਵੀਡੀਓ ਨੂੰ, ਸਾਡੇ ਚੈਨਲ ਨੂੰ ਦੇਖੋ, ਬਹੁਤ ਨਵੀਆਂ ਵੀਡੀਓਆਂ, ਬਹੁਤ ਨਵੀਆਂ ਅਪਡੇਟਾਂ ਰੋਜ਼ ਲੈ ਕੇ ਆ ਰਹੇ ਆ। ਜਿੰਨਾ ਮਰਜ਼ੀ ਆਰਡਰ ਕਰੋ ਜੀ, ਆਨਲਾਈਨ ਆਰਡਰ ਅਵੇਲੇਬਲ ਕਰ ਰਹੇ ਆ ਜੀ, ਲੈ ਰਹੇ ਆ। ਇੱਕ ਨੈਕਸਟ ਵੀਡੀਓ 'ਚ ਦਿਖਾਵਾਂਗੇ। ਔਰ ਸੀਓਡੀ ਅਵੇਲੇਬਲ ਹੈ ਜੀ। ਲਾਸਟ ਤੇ ਗੱਲ ਇਹੀ ਕਰਾਂਗੇ, ਸੀਓਡੀ ਅਵੇਲੇਬਲ ਹੈ ਜੀ। ਕੋਈ ਵੀ ਆਈਟਮ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਪੇਮੈਂਟ ਘਰੇ ਤੁਹਾਡੇ ਪਹੁੰਚਣ, ਮਾਲ ਪਹੁੰਚਣ ਤੋਂ ਬਾਅਦ ਵੀ ਲਈ ਜਾਏਗੀ ਜੀ। ਧੰਨਵਾਦ।